ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਪਹਿਲਾਂ ਆਪ ਜੀ ਇਹ ਵੀਡੀਓ ਦੇਖੋ।
ਜ਼ੁਲਮ ਕਰ ਡਾਰਿਓ ਰੇ ਸਿਤਮ ਕਰ ਡਾਰਿਓ, ਕਾਲੇ ਨੇ, ਕਾਲੇ ਨੇ ਰੇ, ਕਾਲੇ ਨੇ ਕਰ ਦਿਓ ਲਾਲ, ਜ਼ੁਲਮ ਕਰ ਡਾਰਿਓ।
ਤੇ ਇਹ ਜੋ ਦੋ ਬੱਚੀਆਂ ਸੋਸ਼ਲ ਮੀਡੀਆ ਤੇ dance ਕਰਦੀਆਂ ਨਜ਼ਰ ਆਈਆਂ, ਆਪ ਜੀ ਦਾ ਸਵਾਲ ਹੋਣਾ ਕਿ ਇਹ gurudwara ਸਾਹਿਬ ਹੈ? ਤੇ ਇਸ ਦਾ ਜਵਾਬ ਹੈ ਹਾਂ, ਇਹ gurudwara ਸਾਹਿਬ ਹੈ। ਦੂਜਾ ਸਵਾਲ ਆਪ ਜੀ ਦਾ ਕਿ ਪਿੱਛੇ ਪਾਲਕੀ ਸਾਹਿਬ ਹੈ? ਤੇ ਹਾਂ, ਪਿੱਛੇ ਪਾਲਕੀ ਸਾਹਿਬ ਹੈ ਔਰ ਇਸ ਪਾਲਕੀ ਸਾਹਿਬ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਵੀ ਹੋਇਆ ਹੋਇਆ ਹੈ। ਉਸ ਦੌਰਾਨ ਇਹ ਬੱਚੀਆਂ ਉਸ ਵੱਲ ਪਿੱਠ ਕਰਕੇ ਆਪਣਾ ਇਹ dance ਕਰ ਰਹੀਆਂ ਨੇ। ਇਹ ਉਸ gurudwara ਸਾਹਿਬ ਅੰਦਰ ਹੀ ਰਿਕਾਰਡ ਕੀਤਾ। ਜਦੋਂ ਇਹ ਵੀਡੀਓ ਇਲਾਕੇ ਵਿੱਚ ਫੈਲੀ ਅਤੇ ਪਤਾ ਕੀਤਾ ਗਿਆ ਕਿ ਇਹ ਵੀਡੀਓ ਕਿਸ ਗੁਰਦੁਆਰੇ ਦਾ ਹੈ, ਤੇ ਪਤਾ ਲੱਗਾ ਕਿ ਇਹ ਕਸਬਾ sikri, ਜੋ ਕਿ bharatpur ਵਿੱਚ ਹੈ, Alwar ਦੇ ਕਾਫੀ ਨੇੜੇ, ਉੱਥੇ ਦੀ ਇਹ ਵੀਡੀਓ ਹੈ। ਤੇ ਉੱਥੋਂ ਦੇ ਜੋ ਆਗੂ ਸੰਸਥਾਵਾਂ ਸਭ ਐਕਟਿਵ ਹੋਏ ਅਤੇ ਫਿਰ ਅਗਲਾ ਮੈਸੇਜ ਸੋਸ਼ਲ ਮੀਡੀਆ ਤੇ ਮਿਲਿਆ ਕਿ gurudwara ਨਾਨਕ ਦਰਬਾਰ ਕਾਮਲਪੁਰ ਪੱਟੀ ਵਿਖੇ ਇੱਕ ਮੀਟਿੰਗ ਰੱਖੀ ਗਈ ਹੈ, ਜਿੱਥੇ ਇਸ ਵੀਡੀਓ ਬਾਰੇ ਚਰਚਾ ਵਿਚਾਰ ਕੀਤੀ ਜਾਵੇਗੀ ਅਤੇ ਉਹਨਾਂ ਬੱਚਿਆਂ ਦੇ ਘਰ ਜਾਇਆ ਜਾਏਗਾ, ਮਿਲਿਆ ਜਾਵੇਗਾ। ਪਰ ਦਾਸ Alwar ਤੋਂ ਬਾਹਰ ਹੋਣ ਕਰਕੇ ਆਪ ਤਾਂ ਨਹੀਂ ਜਾ ਸਕਿਆ, ਪਰ ਉੱਥੋਂ ਦੀ ਵੀਡੀਓ ਸਾਨੂੰ ਮਿਲੀਆਂ ਨੇ, ਜਿਸ ਵਿੱਚ ਸਰਦਾਰ ਪ੍ਰੀਤਮ ਸਿੰਘ ਚੇਅਰਮੈਨ ਧਰਮ ਪ੍ਰਚਾਰ ਕਮੇਟੀ, ਸਰਦਾਰ ਸ਼ਲੋਕ ਸਿੰਘ ਉਹ ਵੀ ਚੇਅਰਮੈਨ ਗੁਰਮਤਿ ਪ੍ਰਚਾਰ ਸੈਂਟਰ Alwar, ਉਸ ਤੋਂ ਬਾਅਦ ਸਰਦਾਰ ਰਜਿੰਦਰ ਸਿੰਘ ਬੰਟੀ, ਕੁਲਦੀਪ ਸਿੰਘ, ਸਰਦਾਰ ਗੁਰਦਿਆਲ ਸਿੰਘ, ਸਰਦਾਰ ਲਖਬੀਰ ਸਿੰਘ ਅਤੇ ਹੋਰ ਵੀ ਕਈ ਨੌਜਵਾਨਾਂ ਨੇ ਸ਼ਿਰਕਤ ਕੀਤੀ, ਜੋ ਕਿ ਸਿੱਖ ਸਟੂਡੈਂਟ ਯੂਨੀਅਨ ਪੁਨਾਏ ਦੇ ਸਾਰੇ ਹੀ ਜੋ ਨੌਜਵਾਨ ਸਨ, ਸਾਰੇ ਉੱਥੇ ਪਹੁੰਚੇ ਅਤੇ ਉੱਥੇ ਸਾਰੇ ਮੌਕੇ ਦਾ ਜਾਇਜ਼ਾ ਲਿਆ ਤੇ ਉੱਥੋਂ ਦੇ ਜੋ ਪ੍ਰਧਾਨ ਹਨ ਉਹਨਾਂ ਨਾਲ ਵੀ ਗੱਲਬਾਤ ਹੋਈ ਹੈ। ਆਪ ਜੀ ਪਹਿਲਾਂ ਉਹ ਗੱਲਬਾਤ ਸੁਣੋ।
ਹਾਂਜੀ, ਇਹ ਜਿਹੜੀ ਘਟਨਾ ਹੋਈ ਹੈ ਸਾਡੀ ਅਣਜਾਣ ਚ ਹੋਈ, ਸਾਨੂੰ ਕੋਈ ਪਤਾ ਨਹੀਂ ਸੀ। ਇਹ ਸਾਨੂੰ ਹੁਣ ਪਤਾ ਲੱਗਿਆ, ਅਸੀਂ ਤੇ ਮਾਫੀ ਮੰਗਦੇ ਆ, ਸਾਨੂੰ ਖਿਮਾ ਕਰ।
ਬਸ ਮੇਰੀ ਬਹਿਨ ਹੈ, ਉਹ ਗਲਤੀ ਹੋ ਗਈ ਹੈ, ਮੈਂ ਉਹਦਾ ਭਰਾ ਹਾਂ, ਮੈਂ ਮਾਫੀ ਮੰਗਦਾ।
ਬਸ ਗੱਲ ਖਤਮ, ਬਸ ਗੱਲ ਖਤਮ, ਬਸ ਗੱਲ ਖਤਮ।
ਅਤੇ ਉਸ ਤੋਂ ਬਾਅਦ ਉਹਦੇ ਭਰਾ ਨੇ ਜੋ ਮਾਫੀ ਮੰਗੀ, ਉਹ ਮਾਫੀ ਤਾਂ ਭਰਾ ਮੰਗ ਰਿਹਾ ਹੈ, ਲੇਕਿਨ ਪ੍ਰਧਾਨ ਸਾਹਿਬ ਇਵੇਂ ਲੱਗ ਰਿਹਾ ਜਿਵੇਂ ਉਸਦੀ ਕੋਈ ਬਚਾਅ ਕਰ ਰਹੇ ਨੇ। ਹਾਂ ਚਲੋ ਜੀ, ਹੋ ਗਿਆ ਕੰਮ, ਹੋ ਗਿਆ ਕੰਮ। ਪ੍ਰਧਾਨ ਸਾਹਿਬ, ਮੈਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਆਪ ਜੀ ਲਈ ਹੋ ਸਕਦਾ ਇਹ ਅੱਛੀ ਜੀ ਮੋਟੀ ਜੀ ਕਿਤਾਬ ਹੋਵੇ, ਪਰ ਸਾਡੇ ਵਾਸਤੇ ਜਾਗਤ ਜੋਤ, ਜਿਉਂਦਾ ਜਾਗਦਾ ਗੁਰੂ ਹੈ, ਜਿਸ ਨੂੰ ਅਸੀਂ ਇਸ ਤਰ੍ਹਾਂ ਬੇਅਦਬੀ ਨਹੀਂ ਹੋਣ ਦੇ ਸਕਦੇ। ਆਪ ਜੀ ਦੇ ਮਨ ਵਿੱਚ ਸਤਿਕਾਰ ਹੈ, ਮੰਨਦੇ ਹਾਂ ਅਸੀਂ, ਪਰ ਹੱਥ ਜੋੜ ਕੇ ਬੇਨਤੀ ਹੈ ਕਿ ਇਸ ਦੇ ਕਿਤੇ ਨਾ ਕਿਤੇ ਜ਼ਿੰਮੇਵਾਰ ਆਪ ਜੀ ਵੀ ਹੋ। ਆਪ ਜੀ ਦੇ ਗ੍ਰੰਥੀ ਸਿੰਘ, ਸੇਵਾਦਾਰ ਸਿੰਘ ਜਾਂ ਜੋ ਵੀ ਇੱਥੋਂ ਦੇ ਜੋ EMPLOYEE ਨੇ, ਉਹ ਵੀ ਇੱਥੋਂ ਦੇ ਜ਼ਿੰਮੇਵਾਰੀ ਹੈ ਉਹਨਾਂ ਦੀ ਵੀ। ਤੇ ਇਹ ਬੱਚਿਆਂ ਨੇ ਦੇ ਭਰਾ ਨੇ ਜੋ ਮਾਫੀ ਮੰਗੀ ਹੈ, ਹਾਲਾਂਕਿ ਮੈਂ ਚਾਹੁੰਦਾ ਸੀ ਕਿ ਬੱਚੀਆਂ ਖੁਦ ਆਉਣ। ਅਗਰ ਬੱਚੀਆਂ ਆਪਣੇ dance ਦਾ ਵੀਡੀਓ ਸੋਸ਼ਲ ਮੀਡੀਆ ਤੇ ਪਾਉਣ ਲੱਗਿਆ ਨਹੀਂ ਸ਼ਰਮਾਉਂਦੀਆਂ, ਤੇ ਕੀ ਉਹ ਗੁਰੂ ਘਰ ਵਿੱਚ ਆ ਕੇ ਇਹਨਾਂ ਸੰਸਥਾਵਾਂ ਦੇ ਮੁਖੀ ਜਾਂ ਗੁਰੂ ਗ੍ਰੰਥ ਸਾਹਿਬ ਜੀ ਪਾਸੋਂ ਮਾਫੀ ਮੰਗਣ ਵਿੱਚ ਕਾਹਦੀ ਸ਼ਰਮ? ਤੇ ਮੈਂ ਉਹਨਾਂ ਭੈਣਾਂ ਨੂੰ ਵੀ ਬੇਨਤੀ ਕਰਦੇ ਹਾਂ, ਆਪ ਜੀ ਨੇ ਜੋ ਕੀਤਾ ਹੈ ਗਲਤ ਕੀਤਾ ਹੈ, ਅਗਰ ਅਣਜਾਣਪੁਣੇ ਵਿੱਚ ਹੋ ਗਿਆ ਤੇ ਅਜੇ ਵੀ ਕੋਈ ਦੇਰ ਨਹੀਂ ਹੈ, ਆਪ ਜੀ ਗੁਰੂ ਗ੍ਰੰਥ ਸਾਹਿਬ ਜੀ ਕੋਲ ਜਾ ਕੇ ਮਾਫੀ ਮੰਗ ਕੇ ਇੱਕ ਵੀਡੀਓ ਪਾ ਦਿਓ ਤੇ ਸਾਡੇ ਮਨ ਵਿੱਚ ਤਸੱਲੀ ਆ ਜਾਵੇ ਕਿ ਆਪ ਜੀ ਨੂੰ ਸੱਚ ਵਿੱਚ ਹੀ ਦੁੱਖ ਹੈ, ਆਪ ਜੀ ਤੋਂ ਅਣਜਾਣਪੁਣੇ ਵਿੱਚ ਗਲਤੀ ਹੋ ਗਈ ਹੈ, ਆਪ ਜੀ ਦੇ ਭਰਾ ਨੇ ਮਾਫੀ ਮੰਗੀ ਹੈ, ਸਿਰ ਮੱਥੇ, ਕੋਈ ਗੱਲ ਨਹੀਂ। ਬਾਕੀ ਉੱਥੋਂ ਰਜਿੰਦਰ ਸਿੰਘ ਬੰਟੀ, ਪ੍ਰੀਤਮ ਸਿੰਘ ਜੀ, ਉਹਨਾਂ ਨੇ ਵੀ ਕਾਫੀ ਚਰਚਾਵਾਂ ਕੀਤੀਆਂ ਨੇ, ਆਪ ਜੀ ਉਹ ਵੀ ਸੁਣੋ।
ਅੱਜ ਆਪਾਂ sikri gurudwara ਗੁਰੂ ਸਿੰਘ ਸਭਾ ਵਿੱਚ ਸਾਰੇ ਇਕੱਠੇ ਹੋਏ ਹਾਂ। ਇੱਥੋਂ ਦੇ ਬਾਰੇ ਕੋਈ ਛੋਟੀ ਜਿਹੀ ਘਟਨਾ ਹੋਈ ਸੀ, ਉਹ ਅੱਜ ਇੱਥੇ ਕਮੇਟੀ ਦੇ ਨਾਲ ਜਦੋਂ ਮਿਲੇ ਆ ਤੇ ਕਮੇਟੀ ਦੇ ਨਾਲ ਜਦੋਂ ਗੱਲਬਾਤ ਕੀਤੀ ਹੈ ਤੇ ਉਹਨਾਂ ਸਾਰੀ ਸਪਸ਼ਟ ਆਪਣੀ ਸਾਰੀ ਗੱਲ ਰੱਖੀ ਹੈ ਕਿ ਸਾਡੇ ਕੋਲੋਂ ਜਾਣੇ ਅਣਜਾਣੇ ਦੇ ਵਿੱਚ ਇੱਕ ਗਲਤੀ ਬੇਮਤਲਬ ਦੀ ਹੋ ਗਈ ਹੈ, ਜੋ ਕਿ ਜਾਇਜ਼ ਨਹੀਂ ਹੈ, ਗਲਤ ਹੈ। ਲੇਕਿਨ ਅਸੀਂ ਉਸ ਟਾਈਮ ਲੰਗਰ 'ਤੇ ਚਲੇ ਗਏ ਤੇ ਪਿੱਛੇ ਉਹਨਾਂ ਅਣਜਾਣੇ ਦੇ ਵਿੱਚ ਕਰ ਦਿੱਤੀਆਂ ਨੇ, ਕਿਸੇ ਦੀ ਸ਼ਰਾਰਤ ਹੈ। ਅਸੀਂ ਉਹਨਾਂ ਦੇ ਘਰ ਗਏ ਹਾਂ, ਕਮੇਟੀ ਵਾਲੇ ਸਾਰੇ ਘਰ ਜਾ ਕੇ ਉਹਨਾਂ ਕੋਲ ਉਹਨਾਂ ਮਾਫੀ ਮੰਗ ਲਈ ਹੈ, ਪਰ ਅੱਗੋਂ ਵਾਸਤੇ ਇਸ ਤਰ੍ਹਾਂ ਦਾ ਕਦੀ ਕੋਈ ਕੰਮ ਨਹੀਂ ਹੋਏਗਾ। ਇਹ ਉਹਨਾਂ ਸਾਰਿਆਂ ਦੇ ਵਿੱਚ ਲਿਖਤੀ ਮਾਫੀ ਵੀ ਦੇ ਰਹੇ ਨੇ, ਅਰਦਾਸ ਵੀ ਕਰਾਈ ਹੈ, ਅਰਦਾਸ ਦੇ ਵਿੱਚ ਕਮੇਟੀ ਨੇ ਮਾਫੀ ਮੰਗੀ ਹੈ। ਇਸ ਵਾਸਤੇ ਮਾਲਕ ਇਹਨਾਂ ਨੂੰ ਅੱਗੋਂ ਦੀ ਮਾਫੀ ਦੇਵੇ।
ਅੱਜ ਅਸੀਂ sikri ਪਿੰਡ ਵਿੱਚ gurudwara ਸ੍ਰੀ ਗੁਰੂ ਸਿੰਘ ਸਭਾ, ਜਿੱਥੇ ਕਿ ਅੱਜ ਤੋਂ ਲਗਭਗ ਇੱਕ ਮਹੀਨਾ ਪਹਿਲੇ ਕੋਈ ਘਟਨਾ ਵਾਪਰੀ ਸੀ ਜੋ ਕਿ ਬਹੁਤ ਹੀ ਗੁਰੂ ਘਰ ਵਿੱਚ ਮੰਦਭਾਗੀ ਹੈਗੀ ਹੈ, ਜਿਸ ਦੇ ਕਰਕੇ ਇੱਥੇ ਦੇ ਸਿੱਖ ਸੰਗਤਾਂ ਨੇ ਬੜਾ ਉਹਨਾਂ ਦੇ ਅੰਦਰ ਰੋਸ ਸੀਗਾ ਤੇ ਉਸ ਵਾਸਤੇ ਅੱਜ ਇੱਕ ਮੀਟਿੰਗ ਰੱਖੀ ਗਈ ਸੀ, ਜਿਸ ਵਿੱਚ ਇੱਥੇ ਦੇ gurudwara ਸਾਹਿਬ ਦੇ ਪ੍ਰਧਾਨ ਇੰਦਰ ਲਾਲ ਮੁਖੀਜਾ ਜੀ ਔਰ ਜਿਸ ਬੱਚੀ ਦੇ ਪਰਿਵਾਰ ਚੋਂ ਇੱਕ ਜਿਸ ਬੱਚੀ ਨੇ ਗੱਲ ਕੀਤੀ ਹੈ ਉਹਦਾ ਵੱਡਾ ਭਰਾ ਵੀਰ ਇੱਥੇ ਹੈਪੀ ਕਰਕੇ ਨਾਮ ਹੈ, ਉਹ ਵੀ ਇੱਥੇ ਹਾਜ਼ਰ ਹੋਇਆ ਹੈ, ਹੋਰ ਸਿੱਖ ਸੰਗਤਾਂ ਨਾਲ ਇੱਥੇ ਸ਼ਾਮਲ ਹੋਈਆਂ ਨੇ, ਜਿਸ ਵਿੱਚ ਇਸ ਗੱਲ ਦਾ ਸਾਰਾ ਟੀਚਾ ਕੱਢ ਕੇ ਇਹ ਨਿਕਲਿਆ ਹੈ ਕਿ ਪਰਿਵਾਰ ਮਾਫੀ ਮੰਗ ਰਿਹਾ ਹੈ।
ਗੁਰੂ ਸਿੰਘ ਸਭਾ,
ਪਰਿਵਾਰ ਨੇ ਲਿਖਤੀ 'ਚ ਵੀ ਮਾਫੀ ਮੰਗੀ ਹੈ ਔਰ ਪਰਿਵਾਰ ਨੇ ਸਾਮੂਹਿਕ ਰੂਪ ਵਿੱਚ ਅਰਦਾਸ ਵਿੱਚ ਸ਼ਾਮਲ ਹੋ ਕੇ ਕਮੇਟੀ ਨੇ ਮਾਫੀ ਮੰਗੀ ਹੈ।
ਸਾਧ ਸੰਗਤ ਜੀ, ਇੱਕ ਅਗਲੀ ਵੀਡੀਓ ਉਸ ਤੋਂ ਬਾਅਦ ਮੈਂ ਹੋਰ ਪਾਵਾਂਗਾ, ਉਸ ਦਾ ਇੱਕ ਛੋਟਾ ਜਿਹਾ ਟ੍ਰੇਲਰ ਆਪ ਜੀ ਦੇਖੋ। ਤੇ ਸਾਧ ਸੰਗਤ ਜੀ, ਉਹ ਵੀਡੀਓ ਦੇਖਣ ਲਈ ਆਪ ਜੀ ਇਸ ਚੈਨਲ ਤੇ ਨਵੇਂ ਹੋ ਤੇ ਇਹਨੂੰ ਸਬਸਕ੍ਰਾਈਬ ਕਰ ਲੈਣਾ ਤਾਂ ਕਿ ਆਪ ਜੀ ਨੂੰ ਉਸ ਵੀਡੀਓ ਦਾ ਨੋਟੀਫਿਕੇਸ਼ਨ ਆ ਸਕੇ। ਇਹ ਵੀਡੀਓ ਵੀ ਇੱਕ gurudwara ਸਾਹਿਬ ਦੀ ਹੈ ਜਿਸ ਦੇ ਚਾਰੇ ਪਾਸੇ dance ਹੋ ਰਿਹਾ ਹੈ। ਤੇ ਇਹੋ ਜਿਹੇ ਕੰਮ gurudwara ਸਾਹਿਬ ਅੰਦਰ ਨਾ ਹੋਣ, ਸਾਡੀ ਬਸ ਇਹੀ ਸੋਚ ਹੈ ਕਿ ਕਿਸੇ ਦੇ ਦਿਲ ਨੂੰ ਦੁੱਖ ਪਹੁੰਚਾਉਣਾ ਨਹੀਂ, ਕਿਸੇ ਨੂੰ ਤੋੜਨਾ ਨਹੀਂ ਹੈ, ਸਿਰਫ ਮਰਿਆਦਾ ਬਹਾਲ ਕਰਨੀ ਹੈ। ਅਤੇ ਉੱਥੋਂ ਦੀ ਜੋ ਸਿੱਖ ਯੂਨੀਅਨ ਜੋ ਫੈਡਰੇਸ਼ਨ ਹੈ, ਉਹਨਾਂ ਨੇ ਵੀ ਇਹ ਜ਼ਿੰਮਾ ਚੁੱਕਿਆ ਹੈ ਕਿ ਅਸੀਂ ਉੱਥੇ ਦੇ ਹਰ gurudwara ਸਾਹਿਬ ਦੇ ਬਾਹਰ ਸਿੱਖ ਰਹਿਤ ਮਰਿਆਦਾ ਦੇ ਇੱਕ ਵੱਡਾ ਫਲੈਕਸ ਲਗਾਵਾਂਗੇ ਤਾਂ ਕਿ ਉੱਥੋਂ ਦੀ ਸੰਗਤ ਜਾਣੂ ਹੋ ਸਕੇ ਕਿ ਸਿੱਖ ਰਹਿਤ ਮਰਿਆਦਾ ਕੀ ਹੈ। ਉਸ ਤੋਂ ਬਿਨਾਂ gurudwara ਸਾਹਿਬ ਦੇ ਨਿਯਮ ਕੋਈ ਬੰਦਾ ਫੋਲੋ ਨਹੀਂ ਕਰ ਸਕਦਾ। ਜੇ ਕਰਦਾ ਹੈ ਤੇ ਫਿਰ ਉਹ ਮਨਮਾਨੀ ਕਰਦਾ ਹੈ, ਉਹ ਕਰਮ ਕਾਂਡ ਕਰਦਾ ਹੈ। ਤੇ ਮੇਰੀ ਵੀ ਬੇਨਤੀ ਹੈ ਕਿ ਜਿਨ੍ਹਾਂ ਸਿੰਧੀ ਵੀਰਾਂ ਨੇ, ਜਿਨ੍ਹਾਂ ਪੰਜਾਬੀ ਖੱਤਰੀ ਵੀਰਾਂ ਨੇ ਅਜੇ ਤੱਕ ਸਿੱਖ ਰਹਿਤ ਮਰਿਆਦਾ ਨਹੀਂ ਪੜ੍ਹੀ ਅਤੇ ਆਪ ਜੀ ਨਿੱਤਾ ਪ੍ਰਤੀ ਗੁਰਦੁਆਰਾ ਸਾਹਿਬ ਜਾਂਦੇ ਹੋ, ਹੱਥ ਜੋੜ ਕੇ ਮੇਰੇ ਵੱਲੋਂ ਬੇਨਤੀ ਹੈ ਕਿ ਆਪ ਜੀ ਇੱਕ ਵਾਰ ਜ਼ਰੂਰ ਪੜ੍ਹੋ ਤਾਂ ਕਿ ਆਪ ਜੀ ਨੂੰ ਉੱਥੋਂ ਦੇ ਨਿਯਮ ਸਭ ਪਤਾ ਲੱਗ ਜਾਣ ਅਤੇ ਆਉਣ ਵਾਲੇ ਸਮੇਂ ਵਿੱਚ ਆਪ ਜੀ ਤੋਂ ਗਲਤੀ ਨਾ ਹੋਵੇ। ਤੇ ਮੈਂ ਵੀ ਗੁਰੂ ਘਰ ਦਾ ਕੂਕਰ ਹਾਂ, ਜ਼ਿਆਦਾ ਬੋਲਦਿਆਂ ਹੋਇਆਂ ਕੋਈ ਮੇਰੇ ਤੋਂ ਵੀ ਕਿਸੇ ਦੀ ਸ਼ਾਨ ਦੇ ਖਿਲਾਫ ਕੋਈ ਸ਼ਬਦ ਨਿਕਲ ਗਿਆ ਹੋਵੇ, ਹੱਥ ਜੋੜ ਕੇ ਖਿਮਾ ਦੇ ਜਾਚਕ ਹਾਂ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।